ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣੇ ਨਾਲ ਬਾਈ ਸਰਪੰਚ ਸਾਹਿਬ ਖੜੇ ਨੇ, ਸਹੌਲੀ ਜਿਹੜੀ ਬੱਕਰਿਆਂ ਦੀ ਮੰਡੀ ਲਾਉਂਦੇ ਆ ਬੱਕਰੀਆਂ ਦੀ, ਤੇ ਬਾਈ ਅਵਤਾਰ, ਇਹਨਾਂ ਦਾ ਪਿੰਡ ਬਨੇਰਾ। ਤੇ ਅੱਜ ਨਾ ਅਸੀਂ ਕਿਸੇ ਬਾਈ ਦੇ Farm 'ਚ ਪਹੁੰਚੇ ਸੀਗੇ ਉਹਦੀਆਂ ਬੱਕਰੀਆਂ ਦੇਖਣ, ਤਾਂ ਉਹਦੇ ਖੇਤ ਵਿੱਚ ਪਹੁੰਚੇ ਤਾਂ ਬਾਈ ਆ ਆਰਗੈਨਿਕ ਉਹਨੇ ਕਣਕ ਪੈਦਾ ਕੀਤੀ ਆ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਹਿਲਾਂ ਤਾਂ ਵੀ ਸਾਰਾ ਕੁਝ ਹੀ ਖੜਾ, ਇਹਨੇ ਬਾਈ ਨੇ ਕੋਈ ਸਪਰੇਅ ਨਹੀਂ ਕੀਤੀ, ਕੁਛ ਨਹੀਂ ਕੀਤਾ, ਰੇਹ ਵੀ ਨਹੀਂ ਪਾਇਆ ਰੂੜੀ ਦਾ, ਬਾਹਲੀ ਗੱਲ ਛੱਡੋ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਬਾਈ ਅਵਤਾਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ।
ਚੜ੍ਹਦੀ ਕਲਾ ਜੀ, ਤੁਸੀਂ ਦੱਸੋ।
ਪਹਿਲਾਂ ਤਾਂ ਬਾਈ ਤੁਹਾਨੂੰ ਆਹ ਦੱਸੋ ਵੀ ਆਹ ਖੇਤੀ ਕਿਵੇਂ ਲੱਗੀ ਬਾਈ ਦੀ?
ਇਹ
ਬਾਈ ਜੀ ਅਸੀਂ ਖੁਦ ਕਿਸਾਨ ਆ, ਮੰਨ ਲਓ ਇਹ ਖੇਤੀ ਇਹ ਬਾਈ ਦੇ ਅਸੀਂ Farm ਤੇ ਵਿਜ਼ਿਟ ਕਰਨ ਗਏ ਤੇ ਤੁਹਾਨੂੰ ਲੈ ਕੇ।
ਹੂੰ ਠੀਕ ਹੈ।
ਇਹਨਾਂ ਦੇ ਜਿਹੜਾ ਇਹ ਮੰਨ ਲਓ ਬੀਜ ਲਾਇਆ ਹੋਇਆ, ਇਹਨਾਂ ਨੇ ਆਪਦੇ ਘਰ ਖਾਣ ਵਾਸਤੇ ਮੰਨ ਲਓ ਕਣਕ ਲਾਈ ਹੋਈ ਹੈ ਤੇ ਕੋਈ ਸਪਰੇਅ ਨਹੀਂ, Organic kheti ਕਰੀ ਹੈ ਇਹਨਾਂ ਨੇ।
ਹੂੰ ਠੀਕ ਹੈ।
ਇਹਨਾਂ ਨੇ ਬਾਕੀ ਕੀ ਗੱਲਾਂ ਇਹ ਪੱਟਿਆ ਵੀ ਨਹੀਂ, ਮੰਨ ਲਓ ਵੀ ਨਹੀਂ ਕਈ ਕਿਸਾਨ ਵੀਰ ਤਾਂ ਪੱਟ ਹੀ ਲੈਂਦੇ ਨੇ, ਵੀ ਇਹਨਾਂ ਨੇ ਕੁਛ ਵੀ ਨਹੀਂ ਪੱਟਿਆ।
ਹਾਂ, ਪੱਟ ਲੈਂਦੇ ਨੇ ਨਾ। ਹੂੰ
ਵੀ ਕਣਕ ਦਾ ਝਾੜ ਬਹੁਤ ਹੀ ਵਧੀਆ, ਬਹੁਤ ਮੋਟੀ ਕਣਕ ਆ, ਤੁਹਾਨੂੰ ਦਿਖਾ ਵੀ ਦਿੰਨੇ ਆ।
ਹੂੰ ਕਣਕ ਇੱਕ ਬੱਲੀ ਭੋਰ ਕੇ ਦਿਖਾਈਏ ਬਈ ਆਪਾਂ। ਲੈ ਬੱਲੀ ਭੋਰ ਕੇ ਦਿਖਾਉਂਦੇ ਬਈ ਤੁਹਾਨੂੰ ਇੱਕ, ਵੀ ਝਾੜ ਵੀ ਵਧੀਆ। ਬਾਕੀ ਚਲੋ ਗੁੱਲੀ ਡੰਡਾ ਤਾਂ ਇਹਦੀ ਕਿਸੇ ਦੇ ਵੀ ਨਹੀਂ ਮਰਿਆ, ਮੈਨੂੰ ਲੱਗਦਾ ਬਹੁਤ ਘੱਟ ਦੇ ਮਰਿਆ ਹੋਊ।
ਭਾਈ ਜੀ ਸਮੇਂ ਦੀ ਮੰਗ ਤੀ ਇਹ।
ਫੜੀ ਉਤਾਰ
ਇਹ ਪਤਾ ਕੀ ਚੱਕਰ ਹੈ, ਜਿਹੜੇ ਹੁਣ ਆਪਣੇ ਆਪਾਂ ਦਵਾਈਆਂ, ਰੇਹ ਸਪਰੇ, ਇਹ ਆਪਣੇ ਸਾਰਾ ਕੁਝ ਅੰਦਰ ਜਾ ਰਿਹਾ।
ਹੂੰ
ਜੇ ਹੁਣ ਆਪਾਂ ਨੇ ਇਹਨਾਂ ਸਿਹਤਾਂ ਕਿਉਂ ਡਾਊਨ ਹੋਣ ਲੱਗ ਗਈਆਂ?
ਹੂੰ
ਪਹਿਲਾਂ ਬਜ਼ੁਰਗਾਂ ਦੀ ਉਮਰ ਸੌ ਸੌ ਸਾਲ ਤੋਂ ਉੱਪਰ ਹੁੰਦੀ ਸੀ, ਹੁਣ ਕੀ ਚੱਕਰ ਪੈ ਗਿਆ?
ਹੂੰ
ਚੱਕਰ ਇਹੀ ਆ, ਸਾਰਾ ਕੁਝ ਤਾਂ ਆਪਣੇ ਅੰਦਰ ਜਾਈ ਜਾਂਦਾ। ਇਹ ਜੇ ਆਪਾਂ ਨੇ ਇਹੋ ਜਿਹੀਆਂ ਚੀਜ਼ਾਂ ਨਾ ਪੈਦਾ ਕੀਤੀਆਂ, ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ ਵੀ ਬੰਦਿਆਂ ਦੀ ਉਮਰ ਬਹੁਤ ਘੱਟ ਜਾਣੀ ਆ, ਬਿਮਾਰੀਆਂ ਜ਼ਿਆਦਾ ਵੱਧ ਜਾਣੀਆਂ ਨੇ।
ਰੇਹ ਸਰਪੇ। ਹੂੰ ਠੀਕ ਹੈ। ਹੁਣ ਯੂਰੀਆ ਨਾ ਲੋਕ ਪੰਜ ਪੰਜ ਬੋਰੀਆਂ ਮਾਰਦੇ ਆ ਕਿੱਲੇ 'ਚ।
ਬਾਈ ਆਪਣੇ ਆਹ ਦੇਖੋ ਆ
ਬਿਲਕੁਲ
ਦਾਣਾ ਦੇਖੋ ਕਿੰਨਾ ਮੋਟਾ ਬਈ।
ਕਿੰਨੇ ਮੋ ਕਿੰਨਾ ਮੋਟਾ ਦਾਣਾ ਬਾਈ,
ਹੂੰ
ਹਜੇ ਨਾਲੇ ਕਣਕ ਕੱਚੀ ਆ, ਪੂ ਪੂਰਾ ਹੀ ਮੋਟਾ ਦਾਣਾ
ਕੱਚੀ ਕਣਕ ਆ ਹਜੇ, ਪੂਰਾ ਮੋਟਾ ਦਾਣਾ। ਮੰਨ ਕੇ ਚਲੋ ਵੀ ਵਧੀਆ। ਉਹ ਸਰਪੰਚ ਵੀ ਤੇਰੇ ਹਿਸਾਬ ਨਾਲ ਬਈ ਕਿੰਨੇ ਕੁ ਉਹਦੀ ਨਿਕਲ ਜੂਗੀ ਇਹ ਔਸਤ, ਕਿੰਨੇ ਮਣ ਦੀ ਨਿਕਲ ਜੂ ਕਿੱਲੇ ਦੀ
ਬਾਈ। ਚਾਰ ਕੁਆਂਟਲ ਦਾ ਘੱਟੋ ਘੱਟ ਝਾੜ ਤਾਂ ਹੋਣਾ ਇਹਦਾ, ਅੱਜ ਦੀ ਇਹਦੀ ਕੰਡੀਸ਼ਨ ਆ ਜਿਹੜੀ, ਐ ਲਾ ਲਓ ਕਿੱਲੇ ਦੀ ਵੀਹ ਕੁਆਂਟਲ ਕਣਕ ਤਾਂ ਹੋਊਗੀ।
ਹੋਣਾਗਾ? ਠੀਕ ਹੈ। ਹੂੰ
ਵੀਰੇ, ਆਪਾਂ ਕਹਿ ਦਿੰਦੇ ਆ ਵੀ ਇਹ ਘੱਟ ਨਿਕਲਦੀ ਆ, ਮੰਨ ਕੇ ਚਲੋ ਘੱਟ ਨਿਕਲਦੀ ਆ, ਠੀਕ ਆ। ਤੁਸੀਂ ਡਾਕਟਰਾਂ ਨੂੰ ਕਿੰਨੇ ਦਿੰਦੇ ਹੋ?
ਉਹ ਇਹੋ ਜਿਹਾ ਰੇਟ ਵੀ ਵੱਧ ਆ ਜੀ,
ਰੇਟ ਵੀ ਵੱਧਦਾ। ਹਾਂ।
ਡਾਕਟਰਾਂ ਨੂੰ ਕਿੰਨੇ ਪੈਸੇ ਪੁੱਛਦੇ ਆ ਆਪਾਂ?
ਹੂੰ ਹੂੰ ਹੂੰ
ਜਾ ਕੇ ਡਾਕਟਰ ਨੇ ਤਾਂ ਬੋਲੇ ਦੇਣਾ ਕੋਈ ਪੰਜ ਹਜ਼ਾਰ ਦੀ ਦਵਾਈ।
ਕਿਸੇ ਬੰਦੇ ਨੇ ਮੰਨ ਲਓ ਉਹ ਜਿਹੇ ਰੇਟ 'ਚ ਬਹੁਤ ਵੱਟਾ ਪੈ ਜਾਂਦਾ ਜੀ।
ਤੇ ਇਹ ਇਹਦੇ ਬਾਈ ਤੁਸੀਂ ਫਿਰ ਕਿੰਨੀਆਂ ਬੋਰੀਆਂ ਪਾਈਆਂ ਨੇ ਯੂਰੀਏ ਦੀਆਂ?
ਅਸੀਂ ਤਾਂ ਤਿੰਨ ਬੋਰੀਆਂ ਪਾਈਆਂ ਨੇ ਬਾਈ ਆਪਦੀ 'ਚ।
ਤਿੰਨ।
ਹਾਂ
ਸਾਡੇ ਕਿੰਨੀ ਇੱਧਰ ਕਈ ਚਾਰ ਵੀ ਪਾ ਦਿੰਦੇ ਆ, ਕਈ ਵੱਧ ਵੀ ਪਾ ਦਿੰਦੇ ਆ।
ਨਹੀਂ ਤਿੰਨ ਤੋਂ ਵੱਧ ਤਾਂ ਨਹੀਂ, ਅਸੀਂ ਤਾਂ ਨਹੀਂ ਪਾਉਂਦੇ ਐਵੇਂ।
ਹੂੰ ਹੂੰ ਹੂੰ
ਦਸ ਏਕੜ ਮੰਨ ਲਓ ਮੇਰੀ ਕਣਕ ਖੜੀ ਆ,
ਹੂੰ ਤੇ ਉਹ ਤੁਹਾਡਾ ਵੀ ਕਿੰਨਾ ਖਰਚਾ ਹੋ ਗਿਆ ਰੇਹ ਸਪਰੇਅ ਤੇ ਸਾਰਾ?
ਉਹ ਤਾਂ ਬਈ ਹਜੇ ਹਿਸਾਬ ਗੈਲੋਂ ਹੀ ਲਾਵਾਂਗੇ,
ਅੱਛਾ, ਬਾਅਦ ਚ ਹੀ ਲਾਵਾਂਗੇ ਜਦ, ਪਰ ਉਹਦਾ ਆਪਾਂ ਬਾਅਦ ਚ ਹੀ ਲਾਉਂਦੇ ਹੁੰਦੇ ਆ ਕੁਛ ਉਹ।
ਕਿਉਂ ਕੁਛ ਨਗਦ ਲੈ ਆਉਂਦੇ ਆ, ਕੁਛ ਆਧਾਰ ਹੁੰਦਾ ਖਾਤੇ ਚੱਲਦੇ ਨੇ।
ਹਾਂ।
ਬਾਅਦ ਜਿਵੇਂ ਉਹ ਪੇਮੈਂਟ ਮੰਗਦੇ ਨੇ ਕਈ ਵਾਰੀ, ਮੰਨ ਲਓ ਫਸਲ ਆਉਣ ਤੋਂ ਪਹਿਲਾਂ ਹੀ ਹਿਸਾਬ ਕਰ ਦਿੰਦੇ ਆ।
ਹੂੰ ਤੇ ਇਹ ਬਾਈ ਨੇ ਮੈਨੂੰ ਲੱਗਦਾ ਇੱਕ ਕਿੱਲਾ ਲਾਇਆ ਹੋਣਾ ਬਾਈ ਸਰਪੰਚ, ਇੱਕ ਕਿੱਲਾ ਹੋਊ।
ਹਾਂ ਬਾਈ
ਤੇ ਇਹਨੇ ਘਰ ਖਾਤਰ ਲਾਈ ਸੀ ਬਾਈ ਨੇ ਇਹ ਕਣਕ ਵੀ ਜਿਹੜੀ ਉਹ ਆ ਤੁਹਾਨੂੰ ਦਿਖਾ ਦਿੰਦੇ ਆ ਇਹਦੇ ਵਿੱਚ। ਆ ਦੇਖੋ ਸਾਰਾ ਕੁਝ ਹੀ ਖੜਾ, ਇਹਨੇ ਕੁਛ ਵੀ ਨਹੀਂ ਪੱਟਿਆ ਵੀ ਨਹੀਂ ਕੁਛ। ਆ ਬਾਥੂ ਆ ਇਹ, ਕੀ ਆ ਇਹ?
ਬਾਥੂ ਆ ਬਾਈ,
ਇਹਦੇ ਮਿਹਨਤ ਜ਼ਰੂਰ ਆਊ
ਬਾਥੂ।
ਆ ਵਿੱਚ ਭੰਗ ਭੁੰਗ ਖੜੀ ਆ, ਸਾਰਾ ਕੁਛ ਹੀ ਖੜਾ।
ਵੀਰੇ।
ਹੂੰ ਵਿੱਚ ਹੀ ਖੜਾ ਸਾਰਾ ਕੁਛ। ਤੇ ਇਹ ਚੀਜ਼ ਬਾਈ ਕਰਨ ਦੀ ਲੋੜ ਆ ਆਉਣ ਵਾਲੇ ਸਮੇਂ ਦੇ ਵਿੱਚ, ਹਨਾ।
ਤੇ ਫਿਰ ਗਾਹਾਂ ਨੂੰ ਤੁਸੀਂ ਬਾਈ
ਵੀਰੇ ਅਸੀਂ ਦੇਖ ਕੇ ਟਰਾਈ ਕਰਾਂਗੇ ਜ਼ਰੂਰ।
ਲਾਵਾਂਗੇ ਬਾਈ ਅਸੀਂ ਇੱਕ ਦੋ ਏਕੜ ਦਾ ਅਸੀਂ ਘਰ ਵਾਸਤੇ ਤਾਂ ਲਾਵਾਂਗੇ।
ਇੱਕ ਦੋ ਏਕੜ, ਠੀਕ ਆ ਹਨਾ, ਵਧੀਆ।
ਹਾਂ,
ਬਾਕੀ ਜੇ ਆਪਾਂ ਪਸ਼ੂਆਂ ਨੂੰ ਵੀ ਇਹ ਚੀਜ਼ ਪਾਵਾਂਗੇ ਤਾਂ ਜਿਹੜਾ ਦੁੱਧ ਆ ਉਹ ਵੀ ਮੰਨ ਕੇ ਚੱਲੋ
ਕੁਆਲਿਟੀ ਸੁਧਾਰ ਹੋ ਵੀਰੇ,
ਬਹੁਤ ਵਧੀਆ ਕੁਆਲਿਟੀ ਹੁੰਦੀ ਹੈ ਬਾਈ ਜੀ।
ਕੁਆਲਿਟੀ ਸੁਧਾਰ ਜੂ।
ਜਿਵੇਂ ਹੁਣ ਬੱਕਰੀਆਂ ਦਾ ਦੁੱਧ ਆ, ਕਈ ਬੰਦੇ ਤਾਂ ਮੰਨ ਲਓ ਕਹਿ ਦਿੰਦੇ ਨੇ ਦੁੱਧ ਵਧੀਆ ਨਹੀਂ, ਸਮੈਲ ਆਉਂਦੀ ਆ।
ਹੂੰ
ਸਾਡੇ ਐਂ ਲਾ ਲਓ ਆਲਮੋਸਟਲੀ ਸਾਡਾ ਸਾਰਾ ਪਰਿਵਾਰ ਜਿਹੜਾ ਵੀ ਕੋਈ ਭੈਣ ਭਾਈ ਆਉਂਦਾ, ਅਸੀਂ ਬੱਕਰੀਆਂ ਦਾ ਦੁੱਧ ਹੀ ਵਰਤਦੇ ਹਾਂ ਘਰੇ।
ਹੂੰ ਹੂੰ ਹੂੰ
ਦਸ ਲੀਟਰ ਬੱਕਰੀਆਂ ਦਾ ਹੀ ਦੁੱਧ ਰੱਖਦੇ ਹਾਂ।
ਠੀਕ ਹੈ। ਵੀ ਬੱਕਰੀਆਂ ਦਾ ਦੁੱਧ ਵੀ ਜਿਵੇਂ ਆਰਗੈਨਿਕ ਹੀ ਆ ਇੱਕ ਤਰ੍ਹਾਂ ਦਾ।
ਬਹੁਤ ਵਧੀਆ ਤੱਤ ਨੇ ਬਾਈ ਜੀ, ਲਾ ਲਓ ਅੱਕ ਖਾਂਦੀਆਂ ਨੇ, ਬਹੁਤ ਇਹੀਆਂ ਜਿਹੀਆਂ ਜੜੀਆਂ ਬੂਟੀਆਂ ਨੇ ਜਿਹੜੀਆਂ ਆਪਾਂ ਨਹੀਂ ਖਾ ਸਕਦੇ।
ਹੂੰ।
ਖਤਮ ਹੋ ਗਈਆਂ ਵੀਰੇ ਜੜੀਆਂ,
ਬਾਕੀ ਉਹਨਾਂ ਨੂੰ ਫੀਡ ਵਗੈਰਾ ਬੱਕਰੀਆਂ ਨੂੰ ਉਹ ਨਹੀਂ ਪੈਂਦੀ ਜਿਹੜੀ ਆਪਾਂ ਮੱਝਾਂ ਨੂੰ ਪਾਉਂਦੇ ਅੱਜ ਦੇ ਟਾਈਮ ਆ, ਵੀ ਉਹ ਸਿੱਧੀ ਦੇਸੀ ਕਣਕ ਹੁੰਦੀ ਆ, ਮੱਕੀ ਹੁੰਦੀ ਆ ਨਾ, ਸੋਇਆਬੀਨ
ਹਾਂ ਜੀ,
ਬਿਲਕੁਲ।
ਹਾਂਜੀ।
ਹੋ ਗਿਆ, ਇਹੋ ਜਿਹਾ ਕੁਛ।
ਸੋਆਬੀਨ ਕੋਈ ਵੀ ਨਹੀਂ ਵੀਰੇ ਪਾਉਂਦਾ। ਹੁਣ ਮੰਨ ਲਓ ਸੱਤੀ ਅਠੱਤੀ ਸੌ ਰੁਪਏ ਕੁਆਂਟਲ ਆ ਸੋਆਬੀਨ ਦਾ ਸਿਲਕਾ ਹੀ ਸਾਡੇ ਕੋਲੇ ਮੇਰੀ ਮੰਡੀ ਚ ਆਉਂਦਾ ਨਾ, ਛੋਲਿਆਂ ਦਾ ਸਿਲਕਾ ਹੋ ਗਿਆ।
ਅੱਛਾ। ਹੂੰ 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 ਛਿਲਕਾ, ਬਾਕੀ ਛੋਲਿਆਂ ਦਾ ਛਿਲਕਾ ਹੋ ਗਿਆ ਨਾ। ਤੇ ਬਾਕੀ ਜਦੋਂ ਬੱਕਰੀਆਂ ਬਾਹਰ ਚਰਦੀਆਂ ਨੇ, ਉਹ ਆਪਦੇ ਮਨਪਸੰਦ ਦੀਆਂ ਜੜੀ ਬੂਟੀਆਂ, ਅੱਕ ਹੋ ਗਏ, ਹੋਰ ਹੋ ਗਏ।
ਹੁਣ ਪਾਣੀ ਪੀਣਾ ਜੀ ਉਹਨੇ, ਮੰਨ ਲਓ ਜਿਹੜੀ ਖੇਤ ਚ ਲਾ ਲਓ ਵੱਟਾਂ ਡੌਲਾਂ ਤੇ ਜੜੀਆਂ ਬੂਟੀਆਂ ਨੇ, ਮੰਨ ਲਓ ਕਈ ਜਗ੍ਹਾ ਨੇ ਨਹਿਰੀ ਮਹਿਕਮੇ ਦੀਆਂ, ਸੂਏ ਨਹਿਰਾਂ, ਉਹਨਾਂ ਤੇ ਐਂ ਲਾ ਲਓ ਵੀ ਇੰਨੀਆਂ ਕੁ ਜੜੀਆਂ ਬੂਟੀਆਂ ਪਈਆਂ ਨੇ ਜਿਹੜੀਆਂ ਆਪਾਂ ਨੂੰ ਨਹੀਂ ਵੀ ਨੌਲੇਜ।
ਹੂੰ ਹੂੰ ਨਹੀਂ ਵੀ ਨੌਲੇਜ ਤੇ ਵੀ ਉਹ ਚੀਜ਼ਾਂ ਖਾ ਕੇ ਵੀ ਬੱਕਰੀ ਵੀ ਇੱਕ ਤਰ੍ਹਾਂ ਦਾ ਆਰਗੈਨਿਕ ਦੁੱਧ ਪੈਦਾ ਕਰਦੀ ਆ। ਤੇ ਆਹ ਬਾਈ ਨੇ ਆਰਗੈਨਿਕ ਕਣਕ ਪੈਦਾ ਕੀਤੀ ਆ, ਇਹਦੇ ਵਿੱਚੋਂ ਕੁਛ ਵੀ ਨਹੀਂ ਪੱਟਿਆ। ਉਹ ਸੁੱਖੇ ਦਾ ਬੂਟਾ ਖੜਾ ਇੱਧਰ ਸਾਹਮਣੇ,
ਦੇਖਿਓ ਕਿਤੇ ਸੁੱਖੇ ਦੇ ਬੂਟੇ ਤੋਂ ਵੀ ਨਾ ਪਰਚਾ ਕਰਾ ਦਿਓ, ਇਹ ਤਾਂ ਕੁਦਰਤੀ ਆ, ਸਰਕਾਰ ਨਹੀਂ ਦੇਖਦੀ।
ਪਰਚਾ ਨਾ ਹੋ ਜੇ। ਆਹ ਖੜਾ ਬਾਈ। ਤੇ
ਸਰਕਾਰ ਤਾਂ ਬਾਈ ਡੋਡੇ ਵਾਲਿਆਂ ਤੇ ਪਰਚਾ ਕਰੀ ਜਾਂਦੀ ਆ, ਚਿੱਟੇ ਨੂੰ ਸਰਕਾਰ ਰੋਕਦੀ ਨਹੀਂ, ਡੋਡੇ ਵਾਲਿਆਂ ਤੇ ਪਰਚੇ ਕਰਦੀ ਆ।
ਬਾਕੀ ਕਣਕ, ਹਾਂ, ਜਿਹੜੀ ਚੀਜ਼ ਰੋਕਣ ਵਾਲੀ ਆ ਉਹ ਰੋਕਦੀ ਨਹੀਂ ਹੈ ਨਾ।
ਬਿਲਕੁਲ ਜੀ ਬਿਲਕੁਲ।
ਤੇ ਬਾਈ ਆਉਣ ਵਾਲੇ ਟਾਈਮ ਦੀ ਆਹ ਚੀਜ਼ ਦੀ ਮੰਗ ਆ ਲੋਕਾਂ ਦੀ, ਤੇ ਇਹ ਬਾਈ ਹਰੇਕ ਨੂੰ ਕਰਨੀ ਚਾਹੀਦੀ ਆ ਆਪਦੇ ਘਰ ਜੋਗਰੀ ਤਾਂ ਹਨਾ, ਸਿਹਤ ਤੋਂ ਵੱਡਾ ਤਾਂ ਕੋਈ ਚੀਜ਼ ਹੈ ਨਹੀਂ।
ਹਾਂ ਬਾਈ, ਕਿੱਲਾ ਦੋ ਕਿੱਲੇ ਨਾ ਜੇ ਹੁਣ ਮੰਨ ਲਓ ਇੱਕ ਕਿੱਲਾ ਤਾਂ ਘੱਟੋ ਘੱਟ ਆਪਦੇ ਪਰਿਵਾਰ ਵਾਸਤੇ ਜ਼ਰੂਰੀ ਹੈ ਇਹ ਚੀਜ਼ਾਂ।
ਹੂੰ
ਵੀਰੇ ਸਬਜ਼ੀ ਭਾਜੀ ਸਾਰਾ ਕੁਝ ਕਰਨਾ ਚਾਹੀਦਾ ਆਰਗੈਨਿਕ। ਆਪਦੇ ਆਪਾਂ ਜੇ ਦੋ ਵਿੱਘੇ ਵੀ ਲਾ ਲਈਏ ਸਬਜ਼ੀ ਭਾਜੀ ਪਾ ਤੇ ਮੁੱਕਦੀ ਨਹੀਂ। ਹੁਣ ਆਪਾਂ ਆਪਦੀ ਚੀਜ਼ ਉਗਾ ਕੇ ਆਪਦੀ ਉਹ ਬਾਜ਼ਾਰਾਂ 'ਚੋਂ ਮਹਿੰਗੇ ਮੁੱਲ ਖਰੀਦਦੇ ਆ।
ਬਾਈ ਜੀ। ਜਿਹੜਾ ਮੰਨ ਲਓ ਕਿਸਾਨ ਆ, ਕਿਸਾਨ ਜੇ ਮੰਨ ਲਓ ਔਰਗੈਨਿਕ ਸਬਜ਼ੀ ਮੰਨ ਲਓ ਆਪਦੇ ਖੇਤ 'ਚ ਕਰਦਾ, ਉਹਦਾ ਰੇਟ ਵੀ ਜ਼ਿਆਦਾ ਆ। ਮੰਨ ਲਓ ਫੜੀ ਲਾ ਕੇ, ਹੁਣ ਤਾਂ ਹਰ ਬੰਦਾ ਹਰੇਕ ਨੌਲੇਜ ਆ, ਪੜ੍ਹੇ ਲਿਖੇ ਲੋਕ ਨੇ ਜੀ, ਜਿਹੜਾ ਜ਼ਿਮੀਂਦਾਰ ਫੜੀ ਲਾ ਕੇ ਵੀ ਵੇਚ ਸਕਦਾ।
ਹੂੰ ਠੀਕ ਆ ਬਾਈ।
ਬਹੁਤ ਸਾਡੇ ਪਟਿਆਲੇ ਏਰੀਏ 'ਚ ਬਹੁਤ ਜ਼ਿਮੀਂਦਾਰ ਕਰਦੇ ਨੇ ਫੜੀ ਦਾ ਕੰਮ ਜੀ।
ਹੂੰ ਹੂੰ ਤੇ ਠੀਕ ਹੈ ਸਰਪੰਚ ਸਾਹਿਬ,
ਠੀਕ ਆ ਜੀ।
ਠੀਕ ਠਾਕ ਜੀ, ਧੰਨ
ਇਹ ਬਾਈ ਤੁਹਾਨੂੰ ਇੱਕ ਸੁਨੇਹਾ ਦੇਣਾ ਸੀ, ਤਾਂ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਧੰਨਵਾਦ।